ਉਹ ਬਾਹੀ ਕਰਦੇ ਆ, ਖੇਤੀ ਕਰਦੇ ਆ, ਬਾਰਾਂ ਕਿੱਲੇ ਪੈਲੀ ਆ।
ਠੀਕ ਆ ਜੀ।
ਤਿੰਨ ਭਾਈ ਆ, ਖੇਤੀ ਆਪ ਕਰਦੇ ਆ।
ਠੀਕ ਆ ਜੀ।
ਤੇ ਆਪਾਂ ਦਸ ਮਹੀਨੇ ਹੋ ਗਏ ਟਰਾਲਾ ਲੈ ਕੇ ਇੱਥੇ ਪਹੁੰਚੇ ਆ।
ਠੀਕ ਆ ਜੀ।
ਪਹੁੰਚ ਕੇ ਆਪਾਂ ਇੱਥੇ ਉਸ ਹਿਸਾਬ ਲਾ ਲਓ ਸਭ ਕਰਨ ਦੀ ਮੌਤ ਸਾਡੇ ਹੱਥਾਂ ਦੀ ਹੋਈ ਆ। ਸਾਡੇ ਬੰਦੇ, ਮੇਰੇ ਭਰਾ ਦੇ ਵੀ ਸੱਟਾਂ ਲੱਗ ਗਈਆਂ ਸੀਗੀਆਂ।
ਠੀਕ ਆ ਜੀ।
ਮਾਰੀ ਦਿੱਤੀ ਨਾਲ ਹੀ ਸੀਗਾ ਟਰਾਲੇ 'ਚ।
ਠੀਕ ਆ ਜੀ।
ਦੋਨੇ ਜਾਣੇ ਸੀਗੇ ਅਸੀਂ। ਸਾਡਾ ਟਰੈਕਟਰ ਵੀ ਮੂਹਰਲੇ ਵਾਲੇ ਡੀਆਈ ਸੀਗਾ ਟਰੈਕਟਰ, ਉਹ ਵੀ ਟੁੱਟ ਗਿਆ।
ਠੀਕ ਹੈ ਜੀ। ਹਾਂਜੀ।
ਚਲੋ ਨੁਕਸਾਨ ਹੋ ਗਿਆ।
ਹਾਂਜੀ।
ਜਿਹੜਾ ਆਪਣਾ ਸਭ ਭਰਾ ਉਹ ਤੋਂ ਨਹੀਂ ਮੁੜਦਾ ਗਾ।
ਹਾਂਜੀ।
ਤੇ ਹੁਣ ਆਪਣਾ ਇਹ ਗੱਲ ਸੋਚਣੀ ਆ ਭਰਾਵੋ, ਆਪਣਾ ਪ੍ਰਧਾਨ ਦੀ ਆਪਾਂ ਬਚਾਉਣ ਖਾਤਰ ਕੁਛ ਵੀ ਕਰੋ ਯਾਰ ਭਰਾਵੋ, ਸਾਰੇ ਪਹੁੰਚੋ ਇੱਥੇ, ਹੁੰਮ ਹੁਮਾ ਕੇ ਯਾਰ ਆਓ ਯਾਰ ਵੀਰੋ। ਜੇ ਮੁੜ ਕੇ ਆਪਾਂ ਪਛਤਾਵਾਂਗੇ, ਮੁੜ ਕੇ ਵੇਲਾ ਹੱਥ ਨਹੀਂ ਆਉਣਾ। ਇੱਥੋਂ ਐ ਬਚਾ ਲੈਂਦੇ, ਐ ਰਾਇ ਕਰ ਲੈਂਦੇ, ਉਹ ਰਾਇਆਂ ਮੁੜ ਕੇ ਨਹੀਂ ਆਉਣੀਆਂ।
ਹਾਂਜੀ।
ਜਿਵੇਂ ਕਹਿੰਦੇ ਹੁੰਦੇ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਨਹੀਂ ਹੱਥ ਆਉਂਦਾਗਾ।
ਹਾਂਜੀ।
ਇਹ ਭਰਾਵਾਂ ਨੂੰ ਅਸੀਂ ਦੇਣਾ ਦੇਣਾ ਚਾਹੁੰਦੇ ਆ, ਜ਼ਰੂਰ ਆਓ ਭਰਾਵੋ, ਬਾਹਰ ਚੜ ਕੇ ਆਪਦਾ। ਹੁਣ ਤੱਕ ਮੀਂਹ ਵੀ ਪੈ ਗਿਆ, ਕੋਈ ਕੰਮ ਧੰਦੇ ਦਾ ਵੀ ਐਡਾ ਹੈ ਨਹੀਂਗਾ।
ਹਾਂਜੀ।
ਤੇ ਇੱਕ ਗੱਲ ਜ਼ਰੂਰ ਆ ਭਰਾਵੋ, ਜਿਹਦੀ ਜ਼ਮੀਰ ਜਾਗਦੀ ਆ, ਜਿਹਨੇ ਜ਼ਮੀਨ ਬਚਾਉਣੀ ਆ, ਉਹ ਬੰਦਾ ਜ਼ਰੂਰ ਉੱਠ ਕੇ ਆਊਗਾ।
ਹਾਂਜੀ।
ਤੇ ਜਿਹੜੇ ਦੀਆਂ ਜ਼ਮੀਰਾਂ ਮਰ ਗਈਆਂ, ਉਹਦਾ ਰਜਾਈਆਂ 'ਚ ਬਹਿ ਕੇ ਗੱਲਾਂ ਕਰਨ ਵਾਲੀ ਆ ਪਿੰਡਾਂ 'ਚ ਬਹਿ ਕੇ ਸੱਤਾ 'ਚ। ਤੇ ਹਰੇਕ ਭਰਾ ਨੂੰ ਸੱਦਾ ਭਰਾਵੋ, ਮੁੜ ਕੇ ਰਾਇਆ ਦਓਗੇ, ਉੱਥੋਂ ਐ ਹੋ ਗਿਆ, ਉੱਥੋਂ ਐ ਕਰ ਲੈ ਤੇ ਫੇਰ ਬਚ ਜਾਂਦੇ, ਐ ਬਚ ਜਾਂਦੇ। ਅੱਜ ਤੁਹਾਡੀ ਲੋੜ ਆ। ਨੌ ਜਵਾਨ ਪੀੜ੍ਹੀ ਨੂੰ ਜ਼ਰੂਰ ਸੱਦਾ ਦੇਣਾ ਚਾਹੁੰਦੇ ਆ, ਭਰਾਵੋ ਆਓ ਹੁਣ। ਹੁਣ ਮੁੜ ਕੇ ਨਹੀਂ ਵੇਲਾ ਹੱਥ ਆਉਣਾ, ਜਦੋਂ ਘੇਰਾ ਉਹ ਲੰਘ ਗਿਆ ਨਾ, ਮੁੜ ਕੇ ਤਾਂ ਘਰੇ ਪਏ ਰੋਵੋਗੇ ਵੀ ਆਪਾਂ ਉਦੋਂ ਬਚਾ ਲਵਾਂਗੇ, ਬਚਾਲੇ। ਆਪਣਾ ਇਤਿਹਾਸ 'ਚ ਨਾਂ ਲਿਖੇ ਜਾਣੇ ਆ ਕਿ ਇਹ ਚੀਜ਼ ਤੇ ਵੀ ਆਪਾਂ ਲੜਾਈ ਲੜੀ ਆ ਗਈ। ਸਾਨੂੰ ਵੇਖੋ ਹੁਣ ਅੱਜ ਦਸ ਮਹੀਨੇ ਹੋ ਗਏ ਆਇਆਂ ਨੂੰ, ਤੇ ਮਹੀਨੇ ਤੋਂ ਉੱਤੇ ਹੁਣ ਆ ਗਿਆ ਹੋ ਗਿਆ ਸਾਨੂੰ ਬੈਠਾ ਨੂੰ। ਨਾਲੇ ਦੋਨੇ ਲੱਤਾਂ ਤੋਂ ਪਾ ਜਾਂ ਕੋਈ ਲੱਤ ਨਹੀਂ ਕੰਮ ਕਰਦੀ। ਹਰ ਵਕਤ ਪਹਿਰਾ ਦਿੰਦੇ ਆ, ਦਿਨ ਰਾਤ ਦਾ ਟਾਟਾ ਚਾਹ ਦਾ ਲੰਗਰ ਚੱਲਦਾ ਬਠਿੰਡੇ ਜ਼ਿਲ੍ਹੇ ਨੂੰ। ਹਰ ਵਕਤ ਡਿਊਟੀ ਦੇ ਉੱਤੇ ਹਾਜ਼ਰ ਆ, ਹਰ ਵਕਤ ਸਪੀਕਰ ਤੇ ਅਨਾਉਂਸਮੈਂਟ ਕਰਦੇ ਨੇ, ਭਰਾਵੋ ਜਾਗੋ, ਭਰਾਵੋ ਆਓ, ਕੋਈ ਆਪਣੇ ਨਾਲ ਘਟਨਾ ਨਾ ਵਾਪਰ ਜੇ। ਇਹ ਗੱਲ ਜ਼ਰੂਰ ਆਪਾਂ ਆਪਣੇ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ, ਭਰਾਵੋ ਵੱਧ ਚੜ ਕੇ ਆਓ ਮੇਰੇ ਵੀਰੋ। ਐਦੂ ਮੁੜ ਕੇ ਫੇਰ ਨਹੀਂ ਆਪਣਾ ਪਛਤਾਇਆ ਲੋਟ ਆਉਣ ਨਹੀਂ ਆਉਣਾਗਾ ਮੁੜ ਕੇ ਦਾ। ਸਾਰੇ ਜਿਹੜੀ ਇੰਨੀ ਆਪਣੀ ਮਿਹਨਤ ਕਰੀ ਵੀ, ਇਹ ਤਾਂ ਵੇਖੋ ਭਰਾਵੋ, ਜੇ ਕੋਈ ਰਿਹਾ ਹੀ ਨਾ ਫਿਰ ਤਾਂ ਆਪਾਂ ਆਪਾਂ ਘਰੇ ਰੋਣ ਜੋਗਰੇ ਰਹਿ ਜਾਂਗੇ। ਦਿਹਾੜੀਆਂ ਵੀ ਨਹੀਂ ਹੋਣਗੀਆਂ ਆਪਾਂ ਤੋਂ, ਫੈਕਟਰੀਆਂ 'ਚ ਵੀ ਨਹੀਂ ਜਾਇਆ ਜਾਣਾਗਾ। ਜਿਹੜਾ ਗਰੀਬ ਦਾ ਚੱਲ ਗਿੱਝੇ ਵੀ ਉਹੋ ਜਿਹੇ ਹੋ ਜਾਂਦੇ ਦਿਹਾੜੀਆਂ ਜਾਣ ਤੇ ਆਪਣਾ ਦਿਹਾੜੀਆਂ ਵੀ ਨਹੀਂ ਜਾਇਆ ਜਾਣਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਹੱਥ ਬੰਨ੍ਹ ਕੇ, ਭਰਾਵੋ ਆਓ ਤੇ ਯਾਰ ਆਪਾਂ ਲੜਾਈ ਹੁਣ ਤਾਂ ਨੇੜੇ ਲੱਗੀ ਖੜੀ ਆ, ਉਹਦੀ ਜਾਨ ਬਚਾ ਲਗੇ। ਮੈਂ ਤਾਂ ਉਹਦੇ ਉਹਦੇ ਪਰਮਾਤਮਾ ਮੂਹਰੇ ਅਰਜ਼ ਕਰਦਾ, ਉਹਦੀ ਜਾਨ ਬਚਾ ਲਓ, ਬਚਾ ਲਓ ਭਰਾਵੋ, ਆ ਜਾਓ ਯਾਰ। ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਤਾਂ ਇਹੀ ਆ।
ਮੇਰੇ ਵੀਰੋ, ਅਜੇ ਵੀ ਤੁਹਾਡੇ ਤੇ ਲਾਹਨਤਾਂ ਨੇ। ਜਿਹੜੇ ਵੀਰ ਘਰੇ ਬੈਠੇ ਨੇ, ਵੱਧ ਤੋਂ ਵੱਧ ਪਹੁੰਚੋ। ਵੇਖੋ ਜਿਹੜੀ ਸੰਗਤ ਆ ਵੱਡੇ ਪੱਧਰ ਤੇ ਜਿਹੜੀ ਇਸ ਜਗ੍ਹਾ ਤੇ ਪਹੁੰਚ ਚੁੱਕੀ ਹੈ, ਤੇ ਤੁਸੀਂ ਵੀ ਮੇਰੇ ਵੀਰ ਜਿਹੜੇ ਘਰੇ ਪ- ਬੈਠੇ ਆ, ਵੱਧ ਚੜ ਕੇ ਪਹੁੰਚੋ। ਵੇਖੋ ਵੀਰ ਜੀ, ਜਿਹੜੀ ਅੱਖਾਂ ਦੇ ਵਿੱਚ ਅੱਥਰੂ ਆ ਚੁੱਕੇ ਨੇ ਗੱਲਾਂ ਦੱਸਦੇ ਦੱਸਦੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਤੁਸੀਂ ਘਰੇ ਰਜਾਈਆਂ ਦੇ ਵਿੱਚ ਬੈਠੇ ਹੋ। ਤੇ ਵੀਰ ਨੇ ਆਪਣੀ ਕਹਾਣੀ ਸਾਰੀ ਦੱਸ ਵੀ ਦਿੱਤੀ ਆ। ਪਿੰਡ ਖੇਮੂ ਆ ਨਾ ਜੀ ਆਪਣਾ?
ਹਾਂਜੀ ਹਾਂਜੀ।
ਤੇ ਮੇਰੇ ਵੀਰੋ, ਵੱਧ ਤੋਂ ਵੱਧ।